ਖਰੜ CiA ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਤਿੰਨ ਪਿਸਟਲਾਂ ਸਣੇ ਦੋ ਨਿਹੰਗ ਜਿਹੜੇ ਨੇ ਕਾਬੂ ਕੀਤੇ ਨੇ। ਕਿੱਥੋਂ ਕਾਬੂ ਕੀਤੇ ਨੇ, ਕਿੱਥੋਂ ਦੇ ਰਹਿਣ ਵਾਲੇ ਨੇ, ਇਹ ਸਾਰੀ ਜਾਣਕਾਰੀ ਐਸਪੀਡੀ ਜੋਤੀ ਯਾਦਵ ਦੇ ਰਹੇ ਨੇ CiA ਸਟਾਫ ਖਰੜ ਦੇ ਵਿੱਚ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ CiA ਸਟਾਫ ਦੇ ਵਿੱਚ ਤੇ ਕੀ ਐਸਪੀਡੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹਨਾਂ ਨਿਹੰਗਾਂ ਦੀਆਂ ਤਸਵੀਰਾਂ, ਜਿਹੜੀਆਂ ਤਿੰਨ ਪਿਸਟਲਾਂ ਇਹਨਾਂ ਕੋਲੋਂ ਬਰਾਮਦ ਹੋਈਆਂ ਨੇ, ਉਹ ਵੀ ਤੁਸੀਂ ਦੇਖੋ।
CiA ਸਟਾਫ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਕੋਈ ਅ, ਦੋ ਪਰਸਨ ਹੈ ਜੋ ਇਲੀਗਲ ਵੈਪਨ ਕੀ ਸਮਗਲਿੰਗ ਕਰਦੇ ਹੋ ਸਕਦੇ ਹੈ। ਤਾਂ ਜਦੋਂ ਸਾਨੂੰ ਇਹ ਇਤਲਾ ਮਿਲੀ ਤੇ ਸਾਡੀ ਟੀਮ ਨੇ ਅ, ਅ, ਟੋਲ ਪਲਾਜ਼ਾ ਭਾਗੋ ਮਾਜਰਾ ਨੇੜੇ ਇੱਕ ਨਾਕਾ ਲਾਇਆ ਉਹ- ਤੇ ਫਿਰ ਦੋ ਪਰਸਨ ਜਿਹੜੇ ਕਿ ਨਿਹੰਗ ਸੀਗੇ, ਉਹਨਾਂ ਦੇ ਕੋਲੋਂ ਤਿੰਨ ਤਿੰਨ ਸੌ ਪੰਦਰਾਂ ਬੋਰ ਦੀ ਪਿਸਟਲਸ ਉਹਨਾਂ ਦੇ ਕੋਲੋਂ ਰਿਕਵਰ ਹੋਈ। ਅ, ਫਿਰ ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਜੋ ਪਰਸਨ ਸੀਗਾ ਉਹ ਜੁਵੈਨਾਈਲ ਹੋਣ ਕਾਰਨ ਅ, ਉਹਨੂੰ ਫਿਰ ਅਸੀਂ ਜੁਵੈਨਾਈਲ ਜਸਟਿਸ ਬੋਰਡ ਦੇ ਸਾਹਮਣੇ ਪੇਸ਼ ਕਰਾ ਕੇ ਉਹਨੂੰ ਫਿਰ ਅਸੀਂ ਕਰੈਕਟਿਵ ਹੋਮ ਭੇਜਿਆ। ਤੇ ਦੂਜਾ ਜੋ ਪਰਸਨ ਸੀਗਾ ਉਹਦਾ ਨਾਂ ਆਕਾਸ਼ਦੀਪ ਅ, ਹੈਗਾ, ਜੋ ਪਿੱਛੋਂ ਤਲਵੰਡੀ ਜੱਲੇ ਖਾਨ ਅ, ਦਾ ਰਹਿਣ ਵਾਲਾ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਦੋਨੋਂ ਪਰਸਨ ਨਿਹੰਗ ਅ, ਸੀਗੇ ਤੇ ਅ, ਦੋਨੋਂ ਹੀ ਪਰਸਨ ਯੂਪੀ ਦੇ ਮੇਰਠ ਤੋਂ ਇਹ ਇਲੀਗਲ ਵੈਪਨ ਨੂੰ ਲੈ ਕੇ ਆ ਰਹੇ ਸੀਗੇ। ਜੋ ਇਨੀਸ਼ੀਅਲ ਪੁੱਛਗਿੱਛ ਅ, ਦੇ ਹਿਸਾਬ ਨਾਲ ਜੋ ਸਾ- ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਕਿਸੇ ਨੇ ਛਿਆਹਠ ਲੱਖ ਛਿਆਹਠ ਹਜ਼ਾਰ ਰੁਪਏ ਦਿੱਤੇ ਸੀਗੇ ਤੇ ਇਹ ਤਿੰਨ ਪਿਸਟਲ ਲੈ ਕੇ ਆਏ ਹੈ। ਤੇ ਹੁਣ ਜੋ ਅੱਗੇ ਦੀ ਤਫਤੀਸ਼ ਹੈ, ਉਹ ਪਰਸਨ ਜਿਹਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਜਿਨ੍ਹਾਂ ਅ, ਜਿਹਨੇ ਆ ਤਿੰਨ ਵੈਪਨ ਮੰਗਾਏ, ਉਹਦਾ ਇੱਕ ਅ, ਅ, ਪਤਾ ਕਰਨਾ ਕਿ ਉਹ ਬੰਦੇ ਨੇ ਕਿਉਂ ਇਹਨਾਂ ਤੋਂ ਮੰਗਾਏ ਸੀਗੇ। ਤੇ ਦੂਜੀ ਜਿਹੜੀ ਗੱਲ ਹੈਗੀ, ਅ, ਇਹਨਾਂ ਦੇ ਦੱਸਣ ਮੁਤਾਬਿਕ ਇਹ ਆਪਣੇ ਪਰਸਨਲ ਇਸਤੇਮਾਲ ਦੇ ਲਈ ਇਹ ਵੈਪਨ ਲੈ ਕੇ ਆਏ ਤੇ ਅੱਗੇ ਕੋਈ ਔਰ ਕ੍ਰਾਈਮ ਦਾ ਐਜ਼ ਸੱਚ ਇਹਨਾਂ ਦਾ ਕੋਈ ਮੋਟਿਵ ਨਹੀਂ ਸੀਗਾ। ਬਟ ਕਿਉਂਕਿ ਹਜੇ ਅ, ਉਹ ਦੂਜਾ ਤੀ- ਤੀਜਾ ਪਰਸਨ ਜਿਹਨੇ ਵੈਪਨ ਮੰਗਾਏ ਸੀਗੇ, ਉਹਦਾ ਹਜੇ ਅ, ਪਤਾ ਕਰਨਾ ਬਾਕੀ ਹੈਗਾ ਤੇ ਹੋਰ ਅਗਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਣੀ ਅ, ਪਾਂਦ- ਪਾਈ ਜਾਂਦੀ ਹੈ ਤੇ ਫਿਰ ਉਹ ਅਸੀਂ ਪ੍ਰੈਸ ਨਾਲ ਅ, ਅਸੀਂ ਸ਼ੇਅਰ ਕਰ ਦਾਂਗੇ।
ਤੇ ਰਹਿਣੇ ਵਾਲੇ ਕਿੱਥੋਂ ਦੇ ਆ ਜੀ?
ਇੱਕ ਫਿਰੋਜ਼ਪੁਰ ਦਾ ਜੀ ਆਕਾਸ਼ਦੀਪ ਤੇ ਦੂਜਾ ਪਰਸਨ ਜੁਵੈਨਾਈਲ ਹੈਗਾ।
ਪ੍ਰੀਮੀਅਮ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਵੀ ਜਿਹੜਾ ਥਰਡ ਪਰਸਨ ਉਹ ਕਿੱਥੋਂ ਦਾ ਹੈ?
ਨਹੀਂ ਨਹੀਂ, ਹਜੇ ਨਹੀਂ ਆਇਆ ਹੈਗਾ। ਬਸ ਅ, ਇਹਨਾਂ ਨੂੰ ਪੈਸੇ ਮਿਲੇ ਹੈ ਤੇ ਇਹਨਾਂ ਨੇ ਜੋ ਅ, ਆਗੇ ਪੇਮੈਂਟ ਕੀਤੀ ਹੈਗੀ, ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਪਤਾ ਲੱਗ ਸਕਦਾ ਹੈਗਾ।
ਡਾਕਟਰ ਸਾਹਿਬ, ਕੋਈ ਪੁਰਾਣਾ ਰਿਕਾਰਡ ਇਨਕਾ ਕੋਈ ਕ੍ਰਿਮੀਨਲ?
ਆ ਨਹੀਂ, ਹਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇੱਕ ਤਾਂ ਅ, ਸਤਾਰਾਂ ਸਾਲ ਕੁਝ ਮਹੀਨੇ ਦੇ ਇੱਕ ਦੀ ਏਜ ਹੈਗੀ ਤੇ ਦੂਜਾ ਪਰਸਨ ਇੱਕ ਇੱਕੀ ਸਾਲ ਦਾ ਹੈਗਾ ਤੇ ਦੋਨੋਂ ਹੀ ਨਿਹੰਗ ਸਿੱਖ ਹੈ ਤੇ ਅ, ਅਪ- ਇੱਕ ਡੇਰਾ ਅੰਮ੍ਰਿਤਸਰ ਦੇ ਨੇੜੇ ਇੱਕ ਡੇਰਾ ਹੈਗਾ, ਉੱਥੇ ਅ, ਘੋੜਿਆਂ ਦੇ ਸਾਂਭ ਅ, ਕਰਨ ਵਾਸਤੇ ਉੱਥੇ ਆਪਣਾ ਉਹ ਦੇਖ ਰੇਖ ਕਰ ਰਹੇ ਸੀਗੇ ਤੇ ਕੋਈ ਕ੍ਰਿਮੀਨਲ ਹਿਸਟਰੀ ਐਜ਼ ਸੱਚ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ।
ਪੇਮੈਂਟ ਮੋਡ ਕੀ ਸੀ ਇਹਨਾਂ ਦਾ, ਜਿਹੜਾ ਕੈਸ਼ ਦਿੱਤਾ ਗਿਆ ਸੀ?
ਇਹ ਲੈ ਕੇ ਕੈਸ਼ ਲੈ ਕੇ ਗਏ ਸੀਗੇ, ਬਟ ਜਿਹੜਾ ਕਿ ਉੱਥੇ ਖਰੀਦ ਇਹਨਾਂ ਨੇ ਕੀਤੀ ਹੈ ਮੇਰਠ ਤੋਂ, ਉੱਥੇ ਇਹਨਾਂ ਨੇ ਕੁਝ ਪੇਮੈਂਟ ਯੂਪੀਆਈ ਰਾਹੀਂ ਵੀ ਕੀਤੀ ਹੈ। ਤੋ ਜਿਸ ਤੋਂ ਬਾਏ ਕੀਤਾ ਹੈਗਾ ਔਰ ਜਿਹਨੇ ਅ, ਖਰੀਦ ਕਰਾਈ ਹੈ, ਉਹ ਦੋਨੋਂ ਪਰਸਨ ਮਿਲ ਜਾਏਂਗੇ ਤਾਂ ਪੂਰਾ ਦਾ ਪੂਰਾ ਜੋ ਇਹ ਇਲੀਗਲ ਵੈਪਨ ਦੀ ਸਮਗਲਿੰਗ ਵਾਲਾ ਇੱਕ ਨੈਟਵਰਕ ਹੈਗਾ, ਉਹ ਪਤਾ ਲੱਗ ਜਾਏਗਾ।
ਕਿੰਨੇ ਦਿਨ ਦਾ ਰਿਮਾਂਡ?
ਇੱਕ ਆਕਾਸ਼ਦੀਪ ਦਾ ਸਾਡੇ ਕੋਲ ਇੱਕ ਦਿਨ ਦਾ ਰਿਮਾਂਡ ਮਿਲਿਆ। ਅੱਜ ਉਹਦੇ ਅ, ਜ- ਅ, ਅੱਜ ਉਹਨੂੰ ਪੇਸ਼ ਕਰਾਇਆ ਗਿਆ ਸੀਗਾ ਤੇ ਉਹਨੂੰ ਇਹ ਪੁਲਿਸ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੀ ਨਿਹੰਗ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ?
ਉਹ ਅਸੀਂ ਅ, ਬਾਅਦ ਚ ਸ਼ੇਅਰ ਕਰਦੇ ਕਿਉਂਕਿ ਪਰਸਨਲ ਯੂਜ਼ ਦੇ ਲਈ ਲਏ ਸੀਗੇ ਤੇ ਜਥੇਬੰਦੀ ਦਾ ਐਜ਼ ਸੱਚ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ।
ਤੁਸੀਂ ਦੇਖੀਆਂ ਤਸਵੀਰਾਂ, ਐਸਪੀਡੀ ਜ਼ਿਲ੍ਹਾ ਮੋਹਾਲੀ ਜੋਤੀ ਯਾਦਵ ਵੱਲੋਂ ਕਿਹਾ ਗਿਆ ਹੈ ਕਿ ਭਾਗੋ ਮਾਜਰਾ ਟੋਲ ਪਲਾਜ਼ਾ ਦੇ ਕੋਲੋਂ ਇਹਨਾਂ ਦੋ ਨਿਹੰਗਾਂ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ ਸੀ। ਇੱਕ ਦੀ ਉਮਰ ਘੱਟ ਸੀ, ਜਿਸ ਨੂੰ ਜੁਡੀਸ਼ੀਅਲ ਜਿਹੜਾ ਹੈ ਭੇਜ ਦਿੱਤਾ ਹੈ। ਫਿਲਹਾਲ ਇਸ ਦਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਨੂੰ ਜਿਹੜਾ ਹੈ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿੱਤਾ ਹੈ। ਕਿਸ ਤੋਂ ਇਹ ਪਿਸਟਲਾਂ ਲੈ ਕੇ ਆਇਆ ਸੀ, ਹਜੇ ਉਸ ਨੂੰ ਵੀ ਜਿਹੜਾ ਹੈ ਗ੍ਰਿਫਤਾਰ ਕਰਨਾ ਬਾਕੀ ਹੈ। ਹੁਣ ਦੋ ਦਿਨ ਦੇ ਵਿੱਚ ਇਹ ਨਿਹੰਗ ਕੀ ਕੀ ਖੁਲਾਸੇ ਕਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਸਟਾਰ ਨਿਊਜ਼ ਪੰਜਾਬੀ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।